ਹੌਲੀ ਕਰ ਲਾ, ਆਵਾਜ਼ ਨਹੀਂ ਆਉਂਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਗ੍ਰੰਥੀ ਸਾਹਿਬਾਨਾਂ ਨੂੰ, ਰਾਗੀ ਸਿੰਘਾਂ ਨੂੰ, ਢਾਡੀ ਪ੍ਰਚਾਰਕਾਂ ਨੂੰ, ਸਰਬੱਤ ਗੁਰਸਿੱਖ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ। ਦਾਸ ਮਨਦੀਪ ਸਿੰਘ ਵਾਸੀ ਤਲਵੰਡੀ ਸਾਬੋ, ਜੋ ਕਿ ਪਿਛਲੇ ਇੱਕ ਸਾਲ ਤੋਂ ਲੈ ਕਰ ਦਾਸ ਗੁਰਦੁਆਰਾ ਮੌਰ ਖੁਰਦ ਤਪਾਲਸਰ ਵਿਖੇ ਡਿਊਟੀ ਕਰ ਰਿਹਾ ਹੈ। ਪਿਛਲੇ ਕੁਝ ਦਿਨਾਂ ਦੇ ਵਿੱਚ, ਡੇਢ ਦੋ ਕੁ ਮਹੀਨਿਆਂ ਦੀ ਪ੍ਰਤੀ ਪਿਛਲੀ ਗੱਲ ਹੈ, ਦਾਸ ਦੀ ਪਤਨੀ ਬੀਬੀ ਹਰਮੀਤ ਕੌਰ ਅਕਾਲ ਚਲਾਣਾ ਕਰ ਗਏ ਸਨ, ਜੋ ਕਿ ਅਠਾਰਾਂ ਕੁ ਦਿਨਾਂ ਦੀ ਬੱਚੀ ਨੂੰ ਛੱਡ ਕੇ ਅਕਾਲ ਚਲਾਣਾ ਕਰ ਗਏ ਸਨ। ਬੜੀ ਮਨ ਨੂੰ ਠੇਸ ਪਹੁੰਚੀ, ਇੱਕ ਜੀਵਨ ਸਾਥੀ ਨੇ ਚਲਾ ਜਾਣਾ ਏਦਾਂ ਛੱਡ ਕੇ, ਕਿਉਂਕਿ ਪਿੱਛੇ ਮਾਤਾ ਪਿਤਾ ਵੀ ਹੈ ਨਹੀਂ ਵੀ ਇਸ ਬੱਚੀ ਦੀ ਪਰਵਰਿਸ਼ ਕਰ ਸਕਣ। ਸੋ ਸਾਰੇ ਵੀਰੇ ਸੰਗਤਾਂ ਨੂੰ ਬੇਨਤੀ ਹੈ ਕਿ ਗੁਰਦੁਆਰਾ ਮੌੜ ਖੁਰਦ ਤਪਾਲਸਰ ਦੇ ਵਿੱਚ ਦਾਸ ਡਿਊਟੀ ਕਰਦਾ ਹੈ। ਸੋ ਸੰਗਤਾਂ ਦੇ ਚਰਨਾਂ ਦੇ ਵਿੱਚ, ਵੀਰਾਂ ਦੇ, ਮੇਰੇ ਭਰਾਵਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਦਾਸ ਦੀ ਕੋਈ ਵੀ ਗਲਤੀ ਨਾ ਹੋਣ ਕਾਰਨ ਦਾਸ ਨੂੰ ਗੁਰਦੁਆਰਾ ਸਾਹਿਬ ਤਪਾਲ ਸਾਹਿਬ ਦੇ ਵਿੱਚੋਂ ਕੁਝ ਕੁ ਲੋਕਾਂ ਨੇ ਜੋ ਕਿ ਜਾਣ ਬੁੱਝ ਕੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਡਿਊਟੀ ਤੋਂ ਮੈਨੂੰ ਛੱਡਣ ਤੋਂ ਇਨਕਾਰ ਕਰਤਾ, ਕਹਿੰਦੇ ਵੀ ਤੂੰ ਬਾਬਾ ਜੀ ਇੱਥੋਂ ਡਿਊਟੀ ਛੱਡ ਦੇ। ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਸਾਰੇ ਵੀਰ ਸਹਿਯੋਗ ਦਿਓ। ਦਾਸ ਦੀ ਕੋਈ ਗਲਤੀ ਵੀ ਨਹੀਂ, ਬਿਨਾਂ ਗਲਤੀ ਤੋਂ ਤੋਂ ਮੈਨੂੰ ਗੁਰਦੁਆਰਾ ਸਾਹਿਬ ਦੇ ਵਿੱਚੋਂ ਕੱਢਿਆ ਜਾ ਰਿਹਾ ਹੈ ਵੀ ਇਹਦੀ ਧਰਮ ਪਤਨੀ ਇੱਥੋਂ ਗੁਰਦੁਆਰਾ ਸਾਹਿਬ ਦੇ ਵਿੱਚ ਗੁਜ਼ਰੀ ਸੀ, ਲੋਕਾਂ ਦੇ ਆਨੰਦ ਕਾਰਜ ਵਗੈਰਾ ਨਹੀਂ ਹੋਣੇ ਚਾਹੀਦੇ, ਕਿਉਂਕਿ ਮੇਰੇ ਕੋਲ ਤਾਂ ਆਪਣਾ ਮਾਂ ਪਿਓ ਵੀ ਨਹੀਂ ਹੈ ਵੀ ਇਸ ਬੱਚੀ ਨੂੰ ਮੈਂ ਕਿਤੇ ਲਿਜਾ ਕੇ ਆਪਣੇ ਮਾਂ ਪਿਓ ਕੋਲ ਛੱਡ ਸਕਦਾ ਹਾਂ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਭਾਈ ਸਾਰੇ ਵੀਰ ਮੇਰਾ ਸਾਥ ਦਿਓ। ਸਿੰਘਣੀ ਨੂੰ ਅਕਾਲ ਚਲਾਣਾ ਕਰੀ ਨੂੰ ਹਜੇ ਦੋ ਮਹੀਨੇ ਵੀ ਨਹੀਂ ਪੂਰੇ ਹੋਏ, ਇਹਨਾਂ ਪਿੰਡ ਵਾਲਿਆਂ ਨੇ ਬੇਦਰਦ ਬਚਾਉਂਦਿਆਂ ਇਹ ਗੱਲਾਂ ਮੇਰੇ ਨਾਲ ਕੀਤੀਆਂ ਨੇ। ਸੋ ਜਿੰਨੇ ਵੀ ਵੀਰ ਹਨ ਭਾਈ ਸਾਰੇ ਮੇਰਾ ਸਾਥ ਦਿਓ, ਕਿਉਂਕਿ ਇਹਨਾਂ ਲੋਕਾਂ ਨੇ ਦੇਖੋ ਅੱਜ ਮੇਰੇ ਨਾਲ ਇਹ ਕੀਤੀ ਹੈ, ਮੇਰੇ ਤੇ ਕਿੱਡੀ ਦੁੱਖ ਦੀ ਘੜੀ ਬੀਤੀ ਹੈ। ਸਿੰਘਣੀ ਦਾ ਅਕਾਲ ਚਲਾਣਾ ਕਰ ਜਾਣਾ, ਛੋਟੀ ਜੀ ਬੱਚੀ ਨਾਲ ਛੱਡ ਕੇ, ਅਠਾਰਾਂ ਦਿਨਾਂ ਦੀ ਬੱਚੀ ਨੂੰ ਛੱਡ ਕੇ ਚਲੇ ਜਾਣਾ। ਮੇਰੀ ਬੇਨਤੀ ਹੈ ਸਾਰੇ ਵੀਰਾਂ ਨੂੰ ਕਿ ਸਾਰੇ ਵੀਰ ਜਿੰਨੇ ਵੀ ਪ੍ਰਚਾਰਕ, ਢਾਡੀ, ਗ੍ਰੰਥੀ ਸਾਹਿਬਾਨ ਹਨ, ਮੇਰਾ ਸਾਥ ਦਿਓ, ਕਿਉਂਕਿ ਦਾਸ ਦੀ ਕੋਈ ਵੀ ਗਲਤੀ ਨਹੀਂ, ਬਿਨਾਂ ਗਲਤੀ ਤੋਂ ਮੈਨੂੰ ਇਸ ਗੁਰਦੁਆਰਾ ਸਾਹਿਬ ਦੇ ਵਿੱਚੋਂ ਕੱਢਿਆ ਜਾ ਰਿਹਾ ਹੈ। ਸੋ ਸਾਰੇ ਵੀਰ ਭਾਈ ਮੇਰਾ ਸਾਥ ਦੇਣ, ਇਹ ਬੇਨਤੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।